ਨਾ ਜਾਈ। ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਨੀਐ। ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ ਕਛ ਊਨ ਨਾ ਹੋਈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ ਊਚਾ ਜਾ ਕਾ ਰੂਪ। ਜਪ ਜਪ ਕਰਹਿ ਆਨੰਦ ਜਨ ਅਚਰਜ ਅਨੂਪ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮਹਿ ਅਰਾਧਾਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਸਾਮਤ ਦੇਹੁ ਦਇਆਲ ਪ੍ਰਭ ਜਿਤ ਤੁਮਹਿ ਅਰਾਧਾਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸੰਗਤਾਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਮੇਂ ਹੋਏ ਭਾਈ Suthre Shah ਜੀ ਦੀਆਂ ਸਾਖੀਆਂ। Suthre Shah ਜੀ ਦਿੱਲੀ ਦੇ ਵਿੱਚ ਗਏ ਹੋਏ ਨੇ ਤੇ ਉੱਥੇ ਦਿੱਲੀ ਦੇ ਵਿੱਚ ਕੱਲ੍ਹ ਆਪ ਸੰਗਤਾਂ ਨੇ ਸਰਵਣ ਕੀਤਾ ਸੀ ਵੀ ਕਿਵੇਂ Suthre Shah ਜੀ ਨੇ ਲੋਕਾਂ ਨੂੰ ਜਾਮਾ ਮਸਜਿਦ ਦਿੱਲੀ ਦੇ ਵਿੱਚ ਜਾ ਕੇ ਇੱਕ ਕੌਤਕ ਕਰਕੇ ਦੱਸਿਆ ਵੀ ਤੁਸੀਂ ਲੋਕੀ ਆਪਣੇ ਜਿਹੜੇ ਰਹਿਬਰ ਨੇ ਉਹਨਾਂ ਦੇ ਉਪਦੇਸ਼ਾਂ ਦੇ ਉੱਤੇ ਚੱਲੋ, ਤੁਸੀਂ ਸਿਰਫ ਉਹਨਾਂ ਦੀਆਂ ਚੀਜ਼ਾਂ ਦੇ ਨਾਲ ਹੀ ਜੁੜ ਕੇ ਰਹਿ ਗਏ ਹੋ।
ਜਿਹੜੇ ਸੁਥਰੇ ਸ਼ਾਹ ਜੀ ਸੀ, ਸੁਥਰੇ ਦੀ ਦਲੀਲ ਜਹਾਂਗੀਰ ਬਾਦਸ਼ਾਹ ਦੇ ਦਿਲ ਲੱਗੀ। ਬਾਦਸ਼ਾਹ ਨੇ ਕਤਲ ਦੀ ਸਜ਼ਾ ਮੁਆਫ ਕਰ ਦਿੱਤੀ। ਇਸ ਤਰ੍ਹਾਂ ਰਿਹਾ ਹੋ ਕੇ ਸੁਥਰਾ ਫੇਰ ਦਿੱਲੀ ਵਿੱਚ ਆ ਗਿਆ ਤੇ ਕਾਜ਼ੀ ਸਾਹਿਬ ਦੇ ਸਾਹਮਣੇ ਉਹ ਜੁੱਤੀ ਡਾਂਗ ਉੱਤੇ ਟੰਗ ਕੇ ਫਿਰਨ ਲੱਗਾ। ਕਾਜ਼ੀ ਨੇ ਸਿਪਾਹੀ ਭੇਜ ਕੇ ਸੁਥਰੇ ਨੂੰ ਫੇਰ ਆਪਣੀ ਅਦਾਲਤ ਵਿੱਚ ਸਦਵਾ ਲਿਆ। ਜਦੋਂ ਸੁਥਰਾ ਉਸ ਦੇ ਸਾਹਮਣੇ ਪੇਸ਼ ਹੋਇਆ ਤਾਂ ਕਾਜ਼ੀ ਨੇ ਪੁੱਛਿਆ, ਤੂੰ ਹਿੰਦੂ ਹੈ ਕਿ ਮੁਸਲਮਾਨ? ਨਾ ਮੈਂ ਹਿੰਦੂ ਨਾ ਮੁਸਲਮਾਨ। ਹਿੰਦੂ ਆਖਣ ਰਾਮ ਰਾਮ, ਮੁਸਲਮਾਨ ਰਹਿਮਾਨ, ਸੁਥਰੇ ਨੇ ਉੱਤਰ ਦਿੱਤਾ। ਇਹ ਬਚਨ ਸੁਣ ਕੇ ਕਾਜ਼ੀ ਨੂੰ ਬੜਾ ਗੁੱਸਾ ਆਇਆ ਕਿ ਇਹ ਫਕੀਰ ਆਪਣੇ ਆਪ ਨੂੰ ਰਹਿਮਾਨ ਜਾਂ ਅੱਲਾ ਕਹਿੰਦਾ ਹੈ, ਇਹ ਕੁਫਰ ਹੈ, ਪਰ ਇਸ ਦੀ ਅਜ਼ਮਾਇਸ਼ ਕਰਨੀ ਚਾਹੀਦੀ ਹੈ ਕਿ ਕੀ ਇਹ ਸੱਚਮੁੱਚ ਹੀ ਰੱਬ ਦਾ ਪਿਆਰਾ ਹੈ ਤੇ ਸਾਰਿਆਂ ਨੂੰ ਉਸ ਦਾ ਰੂਪ ਸਮਝਦਾ ਹੈ, ਜਾਂ ਇਸ ਦੇ ਦਿਲ ਅੰਦਰ ਹਿੰਦੂ ਮੁਸਲਮਾਨ ਦਾ ਵਿਤਕਰਾ ਹੈ। ਇਹ ਅਜ਼ਮਾਇਸ਼ ਕਰਨ ਲਈ ਕਾਜ਼ੀ ਨੇ ਕਿਹਾ, ਸ਼ਾਹ ਸਾਹਿਬ, ਕੀ ਤੁਸੀਂ ਸਾਰਿਆਂ ਨੂੰ ਰੱਬ ਦਾ ਰੂਪ ਸਮਝਦੇ ਹੋ? ਹਾਂ, ਸਾਰੇ ਉਸ ਦਾ ਹੀ ਰੂਪ ਹਨ, ਉਸ ਤੋਂ ਵੱਖਰਾ ਕੋਈ ਨਹੀਂ, ਸੁਥਰੇ ਨੇ ਉੱਤਰ ਦਿੱਤਾ। ਕੀ ਤੁਸੀਂ ਸਾਡੇ ਨਾਲ ਬੈਠ ਕੇ ਖਾਣਾ ਖਾ ਸਕਦੇ ਹੋ? ਕਾਜ਼ੀ ਨੇ ਕਿਹਾ ਇਸ ਤਰ੍ਹਾਂ। ਜੀ ਹਾਂ, ਇਸ ਨਾਲੋਂ ਚੰਗੀ ਹੋਰ ਕਿਹੜੀ ਗੱਲ ਹੈ ਜੇ ਤੁਸੀਂ ਮੇਰੇ ਨਾਲ ਬੈਠ ਕੇ ਖਾਣਾ ਖਾਓ। ਮੈਂ ਤੇ ਹਰ ਇੱਕ ਨਾਲ ਹੀ ਖਾਣਾ ਖਾਣ ਲਈ ਤਿਆਰ ਹਾਂ, ਭਾਵੇਂ ਕੋਈ ਕਿਸੇ ਵੀ ਜਾਤ ਦਾ ਜੀਵ ਕਿਉਂ ਨਾ ਹੋਵੇ, ਸੁਥਰੇ ਨੇ ਕਿਹਾ। ਕਾਜ਼ੀ ਨੇ ਅਗਲੇ ਦਿਨ ਦੁਪਹਿਰ ਦਾ ਖਾਣਾ ਖਾਣ ਦਾ ਸੱਦਾ ਦਿੱਤਾ। ਸੁਥਰੇ ਸ਼ਾਹ ਨੇ ਉਹ ਸੱਦਾ ਪ੍ਰਵਾਨ ਕੀਤਾ। ਅਗਲੇ ਦਿਨ ਦੁਪਹਿਰ ਤੋਂ ਪਹਿਲਾਂ ਹੀ ਉਹ ਕਾਜ਼ੀ ਦੇ ਮਕਾਨ ਤੇ ਪਹੁੰਚਾ ਤੇ ਆਪਣੇ ਨਾਲ ਇੱਕ ਕੁੱਤਾ ਵੀ ਲੈ ਗਿਆ। ਕਾਜ਼ੀ ਸਾਹਿਬ ਦੇ ਘਰ ਹੋਰ ਪੰਜ ਸੱਤ ਸਰਕਾਰੀ ਅਹਿਲਕਾਰ ਖਾਣਾ ਖਾਣ ਆਏ ਹੋਏ ਸਨ। ਉਹਨਾਂ ਵਿੱਚੋਂ ਇੱਕ ਨੇ ਪੁੱਛਿਆ, ਸ਼ਾਹ ਸਾਹਿਬ, ਇਹ ਕੁੱਤਾ ਆਪ ਦਾ ਹੈ? ਜੀ ਹਾਂ, ਇਹ ਵੀ ਅੱਲਾ ਦਾ ਰੂਪ ਹੈ। ਜਿੱਥੇ ਅਸੀਂ ਜਾਂਦੇ ਹਾਂ ਸਾਡੇ ਨਾਲ ਹੀ ਜਾਂਦਾ ਹੈ। ਇਸ ਨੂੰ ਆਦਤ ਪੈ ਚੁੱਕੀ ਹੈ ਕਿ ਇਹ ਵੀ ਮੇਰੇ ਨਾਲ ਹੀ ਖਾਣਾ ਖਾਂਦਾ ਹੈ। ਕਿਉਂ ਨਹੀਂ, ਕੁੱਤਾ ਬੜਾ ਵਫਾਦਾਰ ਜਾਨਵਰ ਹੈ। ਇਸ ਨਾਲ ਜਿੰਨੀ ਮੁਹੱਬਤ ਕਰੋ ਇਹ ਓਨੀ ਹੀ ਵਫਾ ਕਰਦਾ ਹੈ।
ਉਸ ਅਹਿਲ ਨੇ ਕਿਹਾ, ਹਾਂ ਸ਼ਾਹ ਸਾਹਿਬ, ਜਿੰਨਾ ਇਹ ਵਫਾਦਾਰ ਹੈ ਓਨਾ ਇਨਸਾਨ ਨਹੀਂ। ਸੁਥਰਾ ਹੱਸ ਕੇ ਕਹਿਣ ਲੱਗਾ, ਬਹੁਤ ਖੂਬ, ਬਹੁਤ ਖੂਬ, ਤੁਸੀਂ ਸੱਚ ਕਹਿੰਦੇ ਹੋ। ਇਹ ਤਾਂ ਆਪਣੇ ਮਾਲਕ ਲਈ ਜਾਨ ਤੱਕ ਕੁਰਬਾਨ ਕਰਨ ਲਈ ਤਿਆਰ ਹੋ ਜਾਂਦਾ ਹੈ। ਆਪਣੇ ਮਾਲਕ ਦੇ ਬਚਾਓ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ। ਇਸ ਤਰ੍ਹਾਂ ਦੀਆਂ ਗੱਲਾਂ ਕੁਝ ਚਿਰ ਹੁੰਦੀਆਂ ਰਹੀਆਂ। ਉਹਨਾਂ ਮੁਸਲਮਾਨਾਂ ਵਿੱਚ ਇੱਕ ਬੜਾ ਮਖੌਲੀਆ ਸੀ। ਉਹ ਰਤਾ ਲਾ ਕੇ ਕਹਿਣ ਲੱਗਾ, ਕਿਉਂ ਸ਼ਾਹ ਸਾਹਿਬ, ਕਦੀ ਸੁਣਿਆ ਜੇ ਕੁੱਤਾ ਸੋ ਜੋ ਕੁੱਤਾ ਪਾਲੇ? ਕੁੱਤਾ ਪਾਲਣ ਵਾਲਾ ਵੀ ਕੁੱਤਾ ਹੀ ਹੁੰਦਾ ਹੈ। ਸੁਥਰੇ ਨੇ ਕਿਹਾ, ਕੁੱਤਾ ਨਹੀਂ ਹੁੰਦਾ, ਕੁੱਤਾ ਹੋ ਜਾਂਦਾ ਹੈ ਜੇ ਉਹ ਕੁੱਤੇ ਦੀ ਵਫਾ ਦਾ ਗੁਣ ਆਪ ਧਾਰਨ ਕਰ ਲਵੇ। ਜਿਹੜਾ ਇਨਸਾਨ ਹੋ ਕੇ ਕੁੱਤੇ ਦੀ ਵਫਾ ਧਾਰਨ ਨਹੀਂ ਕਰਦਾ, ਉਹ ਤਾਂ ਕੁੱਤੇ ਨਾਲੋਂ ਵੀ ਗਿਆ ਗੁਜ਼ਰਿਆ ਹੈ। ਜਿਹੜੇ ਇਨਸਾਨ ਹੋ ਕੇ ਕਿਸੇ ਲਾਲਚ ਲਈ ਹਾਕਮਾਂ ਜਾਂ ਕਾਜ਼ੀਆਂ ਦੇ ਮਗਰ ਮਗਰ ਫਿਰਦੇ ਹਨ, ਬੜੇ ਧਿਆਨ ਨਾਲ ਇਹ ਸੁਣਨ ਵਾਲੇ ਬਚਨ ਨੇ। ਜਿਹੜੇ ਇਨਸਾਨ ਹੋ ਕੇ ਕਿਸੇ ਲਾਲਚ ਲਈ ਹਾਕਮਾਂ ਜਾਂ ਕਾਜ਼ੀਆਂ ਦੇ ਮਗਰ ਮਗਰ ਫਿਰਦੇ ਹਨ, ਅਸਲ ਕੁੱਤੇ ਉਹ ਹਨ। ਪਰ ਜੇ ਉਹ ਵਫਾ ਨਹੀਂ ਜਾਣਦੇ ਤਾਂ ਉਹ ਕੁੱਤਿਆਂ ਨਾਲੋਂ ਵੀ ਗਏ ਗੁਜ਼ਰੇ ਨੇ ਜਿਹਦੇ ਵਿੱਚ ਵਫਾਦਾਰੀ ਨਾ ਹੋਵੇ। ਤੁਸੀਂ ਤੇ ਇਹ ਅਖਾਣ ਸਾਰਾ ਹੀ ਸੁਣਿਆ ਹੋਵੇਗਾ ਕਿ ਕੁੱਤਾ ਸੋ ਜੋ ਕੁੱਤਾ ਪਾਲੇ, ਕੁੱਤਾ ਦੋਹਤਾ ਨਾਨੇ ਹਾਲੇ, ਕੁੱਤਾ ਭੈਣ ਦੇ ਘਰ ਭਾਈ, ਕੁੱਤਾ ਸਹੁਰੇ ਦੇ ਘਰ ਜਵਾਈ, ਵੱਡਾ ਕੁੱਤਾ ਸੋਈ ਭਾਲ, ਸਹੁਰਾ ਫਿਰੇ ਜਵਾਈ ਨਾਲ। ਲਾਲਚ ਕਰਕੇ ਮਗਰ ਜੋ ਫਿਰਦਾ, ਅਸਲੀ ਕੁੱਤਾ ਉਹ ਧਿਰ ਧਿਰ ਦਾ। ਜਿਹੜਾ ਕਿਸੇ ਲਾਲਚ ਦੇ ਕਰਕੇ ਕਿਸੇ ਦੇ ਪਿੱਛੇ ਫਿਰਦਾ ਰਵੇ, ਉਹ ਵੀ ਕੁੱਤਾ ਹੈ। ਉਹ ਉਸ ਅਹਿਲਕਾਰ ਨੂੰ ਜ਼ਬਰਦਸਤ ਟਕੋਰ ਸੀ, ਕਿਉਂਕਿ ਇਹ ਜਿਹੜਾ ਅਹਿਲਕਾਰ ਸੀ ਨਾ, ਜਿਹੜਾ ਸਰਕਾਰੀ ਮੁਲਾਜ਼ਮ ਸੀ, ਇਹ ਕਾਜੀ ਦਾ ਝੋਲੀ ਚੁੱਕ ਸੀ ਤੇ ਕਾਜੀ ਦੇ ਮਗਰ ਫਿਰਦਾ ਰਹਿੰਦਾ ਸੀ। ਦੂਸਰੇ ਅਹਿਲਕਾਰ ਸਮਝ ਗਏ ਤੇ ਉਹ ਬੜਾ ਸ਼ਰਮਿੰਦਾ ਹੋਇਆ। ਉਹ Suthre Shah ਦਾ ਮਖੌਲ ਉਡਾਉਂਦਾ ਸੀ ਤੇ Suthre Shah ਜੀ ਨੇ ਸਮਝਾਇਆ, ਅਸਲ ਕੁੱਤੇ ਤੇ ਉਹ ਨੇ ਜਿਹੜੇ ਆਪਣੀਆਂ ਗਰਜ਼ਾਂ ਵਾਸਤੇ, ਆਪਣੀਆਂ ਲੋੜਾਂ ਵਾਸਤੇ, ਲਾਲਚ ਵਾਸਤੇ ਵੱਡੇ ਅਫਸਰਾਂ ਦੇ ਪਿੱਛੇ ਫਿਰਦੇ ਰਹਿੰਦੇ ਆ। ਦੇਖਿਆ ਨਾ, ਮੰਤਰੀ ਲੀਡਰਾਂ ਦੇ ਪਿੱਛੇ ਗੱਡੀਆਂ ਭਰ ਭਰ ਕੇ ਲੋਕੀ ਫਿਰੇ ਰਹਿੰਦੇ, ਕਾਹਦੇ ਲਈ? ਆਪਣੀਆਂ ਗਰਜ਼ਾਂ ਵਾਸਤੇ। ਇਹ ਵੀ ਸਾਡੇ ਕੰਮ ਆਉਣਗੇ।
ਇੰਨੇ ਨੂੰ ਖਾਣਾ ਖਾਣ ਦਾ ਸਮਾਂ ਆ ਗਿਆ। ਕਾਜੀ ਸਾਹਿਬ ਨੇ ਫਰਸ਼ ਉੱਤੇ ਹੀ ਚਿੱਟੀ ਚਾਦਰ ਵਿਛਾ ਕੇ ਸਾਰਿਆਂ ਲਈ ਇੱਕੋ ਥਾਂ ਖਾਣਾ ਮੰਗਵਾ ਲਿਆ, ਤਾਂ ਜੋ ਸਾਰੇ ਮੁਸਲਮਾਨ ਤੇ ਸੁਥਰਾ ਸ਼ਾਹ ਇੱਕੋ ਥਾਂ ਥਾਲੀ ਵਿੱਚ ਖਾਣਾ ਖਾਣ। ਉਹਨਾਂ ਲੋਕ ਵਿੱਚ ਲੋਕਾਂ ਵਿੱਚ ਇਸ ਤਰ੍ਹਾਂ ਦੀ ਮਰਿਆਦਾ ਹੈ। ਉਹ ਬਹੁਤਾ ਭਾਂਡੇ ਤੇ ਆਦਿਕ ਧੋਣੇ ਜਾਂ ਸਾਫ਼ ਕਰਨ ਦੀ ਇਸ ਗੱਲ ਦੀ ਚਿੰਤਾ ਨਹੀਂ ਕਰਦੇ। ਮੈਨੂੰ ਖੁਦ ਚੇਤਾ, ਇੱਕ ਵਾਰੀ ਮੈਂ ਚੰਡੀਗੜ੍ਹ ਵਿੱਚ ਇਸ ਤਰ੍ਹਾਂ ਘੁੰਮਦਾ ਫਿਰਦਾ, ਸੈਰ ਕਰਦਾ ਹੋਇਆ, ਉੱਥੇ ਇੱਕ ਮਸਜਿਦ ਆ ਤੇ ਮੈਂ ਵੇਖਿਆ ਵੀ ਮੈਂ ਵੇਖ ਕੇ ਤੇ ਆਵਾਂ ਮਸਜਿਦ ਦੇ ਵਿੱਚ ਕਰਦੇ ਕੀ ਨੇ। ਮੈਂ ਉੱਥੇ ਚਲਿਆ ਗਿਆ ਮਸਜਿਦ ਦੇ ਵਿੱਚ। ਉੱਥੇ ਉਹ ਸਾਰੇ ਮੁਸਲਮਾਨ ਇੱਕ ਗੋਲਕ ਘੇਰਾ ਬਣਾ ਕੇ ਬੈਠੇ ਹੋਏ ਸਨ ਤੇ ਉਹਨਾਂ ਦੇ ਵਿੱਚ ਇੱਕ ਜਿਹੜਾ ਉਹਨਾਂ ਦਾ ਕਾਜ਼ੀ ਕਹਿ ਲਓ, ਮੁੱਲਾ ਕਹਿ ਲਓ, ਉਹ ਉਹਨਾਂ ਨੂੰ ਇੱਕ ਪੋਥੀ ਪੜ੍ਹ ਕੇ ਸੁਣਾ ਰਿਹਾ ਸੀ ਸਾਰਿਆਂ ਨੂੰ। ਉਹਨਾਂ ਨੇ ਵਿਚਕਾਰਲੇ ਪਾਸੇ ਇੱਕ ਪਲਾਸਟਿਕ ਦਾ ਮੱਗ ਰੱਖਿਆ ਸੀ ਤੇ ਇੱਕ ਉਹਨਾਂ ਨੇ ਗਲਾਸ ਰੱਖਿਆ ਸੀ। ਤੇ ਮੈਨੂੰ ਕਹਿੰਦੇ ਵੀ ਆਓ ਬਈ। ਉਹਨਾਂ ਨੂੰ ਬੜੀ ਖੁਸ਼ੀ ਹੋਈ ਵੀ ਇੱਕ ਸਿੱਖ ਵੀ ਆਇਆ ਸਾਡੀ ਇਸ ਮਹਿਫਲ ਦੇ ਵਿੱਚ, ਜੋ ਵੀ ਅਸੀਂ ਉੱਥੇ ਕਰ ਰਹੇ ਹਾਂ। ਮੈਂ ਵੀ ਬੈਠ ਗਿਆ। ਉਹ ਕਹਿੰਦੇ ਜੀ ਕੋਈ ਪਾਣੀ ਵਗੈਰਾ ਪੀਓਗੇ? ਮੈਂ ਕਿਹਾ ਜੀ ਨਹੀਂ, ਮੈਨੂੰ ਕਿਸੇ ਚੀਜ਼ ਦੀ ਇੱਛਾ ਨਹੀਂ। ਚਲੋ ਕੁਝ ਸਮਾਂ ਮੈਂ ਬੈਠਾ, ਇੱਕ ਬੰਦੇ ਨੂੰ ਪਿਆਸ ਲੱਗੀ, ਉਹਨੇ ਮੱਗ ਵਿਚਲਾ ਪਾਣੀ ਜਿਹੜਾ ਸੀ ਗਲਾਸ 'ਚ ਪਾਇਆ ਪਾਣੀ ਪੀ ਲਿਆ। ਉਸ ਤੋਂ ਕੁਝ ਗਰਮੀਆਂ ਦੇ ਦਿਨ ਸੀ, ਉਸ ਤੋਂ ਬਾਅਦ ਫਿਰ ਦੂਸਰੇ ਬੰਦੇ ਨੇ ਪਾਣੀ ਪੀਣਾ ਸੀ, ਉਹਨੇ ਫਿਰ ਉਸੇ ਗਲਾਸ 'ਚ ਪਾਣੀ ਪਾਇਆ, ਉਹਨੇ ਪਾਣੀ ਪੀ ਲਿਆ। ਕਹਿਣ ਦਾ ਭਾਵ ਵੀ ਉਹ ਗਲਾਸ ਭਾਂਡਿਆਂ ਨੂੰ ਧੋਣਾ ਹੈ ਤੇ ਆਦਿਕ ਇਹ ਕੋਈ ਜ਼ਰੂਰੀ ਨਹੀਂ ਸਮਝਦੇ, ਇੱਕ ਹੀ ਥਾਲੀ 'ਚ ਭੋਜਨ ਖਾ ਲੈਂਦੇ ਨੇ। ਤੇ ਇਸੇ ਤਰ੍ਹਾਂ ਹੀ ਇੱਥੇ ਹੁਣ ਸੁਥਰੇ ਸ਼ਾਹ ਦੀ ਪਰਖ ਹੋਣ ਲੱਗੀ ਆ ਵੀ ਕੀ ਇਹ ਸਾਡੇ ਨਾਲ ਸਾਡੀ ਥਾਲੀ ਦੇ ਵਿੱਚ ਭੋਜਨ ਖਾ ਸਕਦਾ। ਇੰਨੇ ਨੂੰ ਖਾਣਾ ਖਾਣ ਦਾ ਸਮਾਂ ਆ ਗਿਆ। ਕਾਜੀ ਸਾਹਿਬ ਨੇ ਫਰਸ਼ ਉੱਤੇ ਹੀ ਚਿੱਟੀ ਚਾਦਰ ਵਿਛਾ ਕੇ ਸਾਰਿਆਂ ਲਈ ਇੱਕੋ ਥਾਂ ਖਾਣਾ ਮੰਗਵਾ ਲਿਆ, ਤਾਂ ਜੋ ਸਾਰੇ ਮੁਸਲਮਾਨ ਤੇ ਸੁਥਰਾ ਸ਼ਾਹ ਇੱਕੋ ਥਾਂ ਥਾਲੀ ਵਿੱਚ ਖਾਣਾ ਖਾਣ। ਇੱਕੋ ਲੋਕੀ ਹਰ ਭੋਜਨ ਵਿੱਚ ਲਗਭਗ ਗੋਸ਼ਤ ਬਹੁਤ ਵਰਤਦੇ, ਮੀਟ ਲਗਭਗ ਸਾਰੇ ਭੋਜਨਾਂ 'ਚੋਂ ਪਾਈ ਜਾਂਦੇ ਆ। ਸੰਨ ਦੋ ਹਜ਼ਾਰ ਚਾਰ ਦੇ ਵਿੱਚ ਮੈਨੂੰ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਹੋਰਾਂ ਨਾਲ ਪਾਕ ਪਟਨ ਪਾਕਿਸਤਾਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਉਹਨਾਂ ਨੇ ਸਾਡੀ ਦਾਵਤ ਕੀਤੀ ਵੀ ਇਹ ਪੰਜਾਬ ਤੋਂ ਆਏ ਸਾਰਿਆਂ ਨੂੰ ਭੋਜਨ ਛਕਾਓ। ਬਾਬਾ ਫਰੀਦ ਜੀ ਦੀ ਉੱਥੇ ਅਸਥਾਨ ਬਣਿਆ ਹੋਇਆ। ਭੋਜਨ ਛਕਣ ਲੱਗੇ, ਉਹਨਾਂ ਨੇ ਸਾਰਿਆਂ ਦੇ ਅੱਗੇ ਚਾਵਲ ਇਤਿਆਦਿਕ ਸਾਰਾ ਕੁਝ ਜਿਹੜਾ ਸੀ ਵਰਤਾ ਦਿੱਤਾ। ਜਦੋਂ ਵੇਖਿਆ ਉਹਨਾਂ ਨੇ ਚਾਵਲਾਂ ਦੇ ਵਿੱਚ ਵੀ ਆਂਡੇ ਕੱਟ ਕੇ ਪਾਏ ਹੋਏ। ਮੈਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਇਸ ਤਰ੍ਹਾਂ ਹੈ। ਉਹ ਕਹਿਣ ਲੱਗੇ ਵੀ ਨਹੀਂ, ਚੇਂਜ ਕਰ ਦਿਓ ਵੀ ਅਸੀਂ ਨਾ ਇਹ ਖਾਂਦੇ ਨਹੀਂ ਇਸ ਤਰ੍ਹਾਂ, ਰਹੋ ਵਿਚਾਰ। ਕਹਿੰਦਾ ਭਾਬੀ ਉਹਨਾਂ ਵਾਸਤੇ ਚੀਜ਼ਾਂ ਆਮ ਹੀ ਨੇ। ਜਦੋਂ ਸਾਰੇ ਖਾਣਾ ਖਾਣ ਲੱਗੇ, ਸੁਥਰੇ ਸ਼ਾਹ ਨੇ ਆਪਣਾ ਕੁੱਤਾ ਵੀ ਕੋਲ ਬਿਠਾ ਲਿਆ ਤੇ ਸਲੂਣੇ ਵਾਲਾ ਭਾਂਡਾ, ਸਲੂਣਾ ਕਹਿੰਦੇ ਸਬਜ਼ੀ ਨੂੰ, ਤੇ ਸਲੂਣੇ ਵਾਲਾ ਭਾਂਡਾ ਤੇ ਰੋਟੀਆਂ ਦੀ ਚੰਗੇਰ ਉਸ ਦੇ ਅੱਗੇ ਕਰ ਦਿੱਤੀ। ਕੁੱਤਾ ਖਾਣਾ ਖਾਣ ਲੱਗ ਪਿਆ। ਇਹ ਦੇਖ ਕੇ ਕਾਜੀ ਸਾਹਿਬ ਤੇ ਅਹਿਲਕਾਰਾਂ ਨੇ ਬੜੀ ਘਿਰਣਾ ਕੀਤੀ ਅਤੇ ਕਿਹਾ, ਕਿ ਇਸ ਕੁੱਤੇ ਨੇ ਖਾਣਾ ਭ੍ਰਿਸ਼ਟ ਕਰ ਦਿੱਤਾ ਹੈ, ਅਸੀਂ ਇਹ ਖਾਣਾ ਨਹੀਂ ਖਾ ਸਕਦੇ। ਸੁਥਰੇ ਨੇ ਕਿਹਾ, ਅੱਲਾ ਦੇ ਬੰਦਿਓ, ਇਹ ਵੀ ਅੱਲਾ ਦਾ ਰੂਪ ਹੈ। ਕੀ ਅੱਲਾ ਨੇ ਇਸ ਨੂੰ ਨਹੀਂ ਬਣਾਇਆ? ਕੀ ਇਸ ਵਿੱਚ ਜਾਨ ਨਹੀਂ? ਤੁਸੀਂ ਸਾਰੇ ਮੇਰੇ ਇਸ ਕੁੱਤੇ ਨਾਲ ਨਫ਼ਰਤ ਕਰਦੇ ਹੋ। ਜੇ ਮੇਰੇ ਨਾਲ ਖਾਣਾ ਖਾਂਦੇ ਹੋ ਤਾਂ ਤੁਸੀਂ ਇਸ ਨਾਲੋਂ ਵੀ ਗਏ ਗੁਜ਼ਰੇ ਹੋ। ਮੈਂ ਤੇ ਹਰ ਰੋਜ਼ ਇਸ ਦੇ ਨਾਲ ਹੀ ਖਾਣਾ ਖਾਂਦਾ ਹਾਂ, ਇਕੱਲਾ ਖਾ ਹੀ ਨਹੀਂ ਸਕਦਾ। ਜੇ ਤੁਸੀਂ ਮੇਰੇ ਨਾਲ ਬਹਿ ਕੇ ਖਾਣਾ ਨਹੀਂ ਚਾਹੁੰਦੇ, ਤੁਸੀਂ ਮੈਨੂੰ ਸੱਦਿਆ ਹੀ ਕਿਉਂ? ਪ੍ਰਾਹੁਣਿਆਂ ਨੂੰ ਘਰ ਸੱਦ ਕੇ ਉਹਨਾਂ ਦੀ ਇਸ ਤਰ੍ਹਾਂ ਬੇਇੱਜ਼ਤੀ ਕਰਨੀ ਠੀਕ ਨਹੀਂ। ਜਿਸ ਨੂੰ ਲੋਕ ਸੱਦਾ ਦਿੰਦੇ ਹਨ, ਉਸ ਦੀ ਉਹ ਘਰ ਸੱਦ ਕੇ ਜਵਾਈਆਂ ਨਾਲੋਂ ਵੱਧ ਖਾਤਰ ਕਰਦੇ ਹਨ ਤੇ ਤੁਹਾਡੇ ਵਾਂਗ ਉਹਨਾਂ ਨਾਲ ਬਹਿ ਕੇ ਕੰਨੀ ਨਹੀਂ ਕਤਰਾਉਂਦੇ। ਸੁਥਰੇ ਨੇ ਫਿਰ ਕਾਜੀ ਸਾਹਿਬ ਨੂੰ ਕਿਹਾ, ਕਿਉਂ ਸਾਹਿਬ, ਇਹ ਮੇਰਾ ਸਾਥੀ ਅੱਲਾ ਦਾ ਜੀਵ ਨਹੀਂ? ਕੀ ਇਹ ਮੇਰੇ ਨਾਲ ਤੁਹਾਡੇ ਘਰ ਨਹੀਂ ਆਇਆ? ਤੁਸੀਂ ਤੇ ਸਾਨੂੰ ਆਪਣੇ ਨਾਲ ਬਹਾ ਕੇ ਖਾਣਾ ਖਾਣ ਦਾ ਸੱਦਾ ਦਿੱਤਾ ਸੀ, ਸੋ ਆਓ ਸਾਰੇ ਰਲ ਕੇ ਖਾਣਾ ਖਾਈਏ। ਅਸੀਂ ਤੁਹਾਡੇ ਨਾਲ ਬਹਿ ਕੇ ਖਾਣਾ ਖਾ ਸਕਦੇ ਹਾਂ, ਇਸ ਕੁੱਤੇ ਨਾਲ ਬੈਠ ਕੇ ਨਹੀਂ ਖਾ ਸਕਦੇ। ਕਾਜ਼ੀ ਨੇ ਕਿਹਾ, ਪਰ ਮੈਂ ਹਰ ਰੋਜ਼ ਇਸ ਕੁੱਤੇ ਨਾਲ ਬਹਿ ਕੇ ਖਾਣਾ ਖਾਂਦਾ ਹਾਂ। ਅੱਜ ਤੁਹਾਡੇ ਨਾਲ ਵੀ ਬਹਿ ਕੇ ਖਾਣ ਦਾ ਇਰਾਦਾ ਕੀਤਾ ਸੀ ਤੇ ਮੈਂ ਤੁਹਾਡੇ ਕੁੱਤਿਆਂ ਨਾਲ ਵੀ ਖਾਣ ਲਈ ਤਿਆਰ ਹਾਂ, ਤੁਸੀਂ ਕਿਉਂ ਝਿਜਕ ਗਏ? ਇਸ ਤਰ੍ਹਾਂ ਸੁਥਰੇ ਨੇ ਕਿਹਾ। ਇਹ ਇੱਕ ਤਰ੍ਹਾਂ ਨਾਲ ਕਾਜੀ ਨੂੰ ਤੇ ਕਾਜੀ ਦੇ ਸਾਥੀਆਂ ਨੂੰ ਗੁੱਝੀ ਟਕੋਰ ਸੀ। ਕਾਜੀ ਨੂੰ ਤੇ ਕਾਜੀ ਦੇ ਸਾਥੀਆਂ ਨੂੰ Suthre Shah ਨੇ ਇੱਕ ਗੁੱਝੀ ਟਕੋਰ ਮਾਰੀ ਸੀ ਵੀ ਮੈਂ ਕਿਹੜਾ ਇਤਰਾਜ਼ ਕਰਦਾ ਕਾਜੀ ਸਾਹਿਬ ਜੀ, ਮੈਂ ਤੁਹਾਡੇ ਨਾਲ ਤੇ ਤੁਹਾਡੇ ਕੁੱਤਿਆਂ ਦੇ ਨਾਲ ਵੀ ਤੇ ਬਹਿ ਕੇ ਖਾਣਾ ਖਾਣ ਵਾਸਤੇ ਤਿਆਰ ਹੀ ਆ ਨਾ। ਇਹਦਾ ਅਰਥ ਸੀ ਵੀ ਕਾਜੀ ਸਾਹਿਬ ਜਿਹੜੇ ਤੁਹਾਡੇ ਪਿੱਛੇ ਪਿੱਛੇ ਫਿਰਦੇ ਰਹਿੰਦੇ, ਰਿਸ਼ਵਤਾਂ ਲੈਂਦੇ, ਇਹ ਵੀ ਤੇ ਤੁਹਾਡੇ ਕੁੱਤੇ ਹੀ ਨੇ, ਜਦੋਂ ਮੈਂ ਇਹਨਾਂ ਦੇ ਨਾਲ ਬਹਿ ਕੇ ਖਾਣਾ ਖਾ ਲੈਂਦਾ। ਇਹ ਇੱਕ ਤਰ੍ਹਾਂ ਨਾਲ ਕਾਜੀ ਨੂੰ ਤੇ ਕਾਜੀ ਦੇ ਸਾਥੀਆਂ ਨੂੰ ਗੁੱਝੀ ਟਕੋਰ ਸੀ। ਉਹਨਾਂ ਨੂੰ ਸਾਫ਼ ਤੌਰ ਤੇ ਕੁੱਤੇ ਕਿਹਾ ਜਾ ਰਿਹਾ ਸੀ। ਗੁਰਬਾਣੀ ਵਿੱਚ ਵੀ ਕਿਹਾ ਵਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿਤ ਕੁੱਤਿਓ ਚੱਟ ਜਾਓ। ਉਹ ਸਮਝ ਤਾਂ ਗਏ, ਪਰ ਸੁਥਰੇ ਨੇ ਗੱਲ ਹੀ ਇਸ ਤਰ੍ਹਾਂ ਕੀਤੀ ਸੀ ਕਿ ਦੁਪਾਸੜ ਗੱਲ ਸੀ, ਕੋਈ ਟਕੋਰ ਵੀ ਨਹੀਂ ਸੀ। ਕਾਜੀ ਨੇ ਕਿਹਾ, ਸ਼ਾਹ ਸਾਹਿਬ, ਅਸੀਂ ਤੁਹਾਡੇ ਨਾਲ ਖਾਣਾ ਖਾਣ ਲਈ ਤਿਆਰ ਹਾਂ, ਪਰ ਇਸ ਕੁੱਤੇ ਨੂੰ ਜੇ ਵੱਖਰਾ ਖਾਣਾ ਦੇ ਦਿੱਤਾ ਜਾਂਦਾ ਤਾਂ ਕੀ ਹਰਜ ਸੀ?
ਹਰਜ ਤੇ ਕੋਈ ਨਹੀਂ, ਪਰ ਇਹ ਕੁੱਤਾ ਇੰਨਾ ਵਫ਼ਾਦਾਰ ਹੈ ਕਿ ਮੇਰੇ ਨਾਲ ਹੀ ਬਹਿ ਕੇ ਖਾਂਦਾ ਹੈ, ਇਕੱਲਾ ਨਹੀਂ ਖਾਂਦਾ। ਇਸ ਲਈ ਮੈਂ ਮਜਬੂਰ ਹਾਂ, ਸੁਥਰੇ ਨੇ ਉੱਤਰ ਦਿੱਤਾ। ਕਾਜੀ ਨੇ ਤੇ ਉਸ ਦੇ ਸਾਥੀਆਂ ਨੇ ਕੁੱਤੇ ਦੀ ਜੂਠ ਖਾਣ ਤੋਂ ਇਨਕਾਰ ਕਰ ਦਿੱਤਾ। ਸੁਥਰੇ ਨੇ ਕਿਹਾ, ਕਾਜੀ ਸਾਹਿਬ, ਕੁੱਤੇ ਨਾਲ ਨਫ਼ਰਤ ਕਰਕੇ ਤੁਸੀਂ ਖੁਦਾ ਦੇ ਜੀਵ ਦੀ ਹੱਤਕ ਕਰ ਰਹੇ ਹੋ। ਤੁਸੀਂ ਸਾਰਿਆਂ ਨਾਲ, ਤੁਹਾਡੇ ਨਾਲ ਤੇ ਤੁਹਾਡੇ ਕੁੱਤਿਆਂ ਨਾਲ ਵੀ ਖਾਣਾ ਖਾ ਸਕਦਾ ਹਾਂ। ਤੁਸੀਂ ਅੱਲਾ ਦੇ ਪਿਆਰੇ ਹੋ ਕੇ ਕਿਉਂ ਨਹੀਂ ਖਾਂਦੇ? ਅੱਛਾ, ਜੇ ਸਾਡੇ ਨਾਲ ਬਹਿ ਕੇ ਤੁਸੀਂ ਖਾਣਾ ਨਹੀਂ ਖਾ ਸਕਦੇ ਤਾਂ ਅਸੀਂ ਜਾਂਦੇ ਹਾਂ। ਇਹ ਕਹਿ ਕੇ ਸੁਥਰਾ ਸ਼ਾਹ ਨੇ ਉਹਨਾਂ ਦਾ ਸਾਰਾ ਖਾਣਾ ਕੁੱਤੇ ਤੋਂ ਜੂਠਾ ਕਰਵਾ ਕੇ ਵਿੱਚੇ ਰਹਿਣ ਦਿੱਤਾ ਅਤੇ ਆਪਣੇ ਕੁੱਤੇ ਸਣੇ ਉੱਠ ਕੇ ਵਾਪਸ ਆ ਗਿਆ। ਕਾਜੀ ਤੇ ਉਸ ਦੇ ਸਾਥੀ ਉਸ ਨੂੰ ਕੋਈ ਜਵਾਬ ਨਾ ਦੇ ਸਕੇ। ਜਦੋਂ ਸੁਥਰਾ ਕਾਜੀ ਸਾਹਿਬ ਦੇ ਮਕਾਨ ਤੋਂ ਬਾਹਰ ਆਇਆ ਤਾਂ ਉਸ ਨੂੰ ਇੱਕ ਹੋਰ ਮੁਸਲਮਾਨ ਫਕੀਰ ਮਿਲ ਗਿਆ ਅਤੇ ਕਹਿਣ ਲੱਗਾ, ਸ਼ਾਹ ਸਾਹਿਬ, ਅੱਜ ਖਾਣਾ ਸਾਡੇ ਨਾਲ ਖਾਓ। ਸੁਥਰਾ ਸ਼ਾਹ ਨੇ ਫੇਰ ਉਹ ਸ਼ਰਤ ਲਾਈ ਕਿ ਸਾਡਾ ਕੁੱਤਾ ਵੀ ਨਾਲ ਹੀ ਬਹਿ ਕੇ ਖਾਏਗਾ। ਉਸ ਫਕੀਰ ਨੇ ਇਹ ਗੱਲ ਪ੍ਰਵਾਨ ਕਰ ਲਈ। ਜਦੋਂ ਉਸ ਫਕੀਰ ਦੇ ਤਕੀਏ ਤੇ ਪਹੁੰਚੇ, ਖਾਣਾ ਲਿਆ ਕੇ ਸੁਥਰੇ ਸ਼ਾਹ ਦੇ ਅੱਗੇ ਰੱਖਿਆ ਗਿਆ। ਸੁਥਰੇ ਨੇ ਚੌਲਾਂ ਦੀ ਤਸ਼ਤਰੀ ਕੁੱਤੇ ਅੱਗੇ ਰੱਖ ਦਿੱਤੀ। ਕੁੱਤਾ ਚੌਲ ਸੁੰਘ ਕੇ ਭੌਂਕਣ ਲੱਗ ਪਿਆ। ਸੁਥਰੇ ਸ਼ਾਹ ਨੇ ਕਿਹਾ ਕਿ ਇਹ ਖਾਣਾ ਠੀਕ ਨਹੀਂ, ਇਸ ਵਿੱਚ ਕੋਈ ਜ਼ਹਿਰ ਮਿਲੀ ਹੋਈ ਹੈ। ਇਹ ਸੁਣ ਕੇ ਫਕੀਰ ਨੂੰ ਗੁੱਸਾ ਚੜ੍ਹ ਗਿਆ ਕਿ ਸਾਡੇ ਉੱਤੇ ਸ਼ੱਕ ਕੀਤਾ ਹੈ ਜਾਂ ਬਹਾਨਾ ਬਣਾਇਆ ਗਿਆ ਹੈ, ਕਿਉਂਕਿ ਸੁਥਰਾ ਇੱਕ ਹਿੰਦੂ ਫਕੀਰ ਹੈ ਤੇ ਮੁਸਲਮਾਨ ਦੇ ਹੱਥ ਦਾ ਖਾਣਾ ਨਹੀਂ ਖਾਣਾ ਚਾਹੁੰਦਾ। ਸੁਥਰੇ ਨੇ ਕਿਹਾ, ਸਾਈਂ ਜੀ, ਜਿਸ ਦੇਗ ਵਿੱਚ ਚੌਲ ਬਣੇ ਹਨ ਉਸ ਦੇਗ ਵਿੱਚੋਂ ਸਾਰੇ ਚੌਲ ਕੱਢ ਕੇ ਪਾ ਲਓ, ਅਸੀਂ ਸਾਰੇ ਇਕੱਠੇ ਇੱਕੋ ਪਰਾਤ ਵਿੱਚੋਂ ਹੀ ਖਾਣ ਲੱਗ ਪਵਾਂਗੇ। ਜਦੋਂ ਉਸ ਦੇਗ ਦੇ ਚੌਲ ਇੱਕ ਪਰਾਤ ਵਿੱਚ ਉਲਟਾਏ ਗਏ ਤਾਂ ਕੀ ਦੇਖਦੇ ਹਨ ਕਿ ਜ਼ਹਿਰੀਲਾ ਸੱਪ ਉਹਨਾਂ ਚੌਲਾਂ ਵਿੱਚ ਉਬਲਿਆ ਹੋਇਆ ਸੀ, ਜਿਸ ਕਰਕੇ ਉਹ ਮੁਸਲਮਾਨ ਸਾਈਂ ਹੈਰਾਨ ਰਹਿ ਗਿਆ ਤੇ ਉਸਨੇ ਸੁਥਰੇ ਸ਼ਾਹ ਕੋਲੋਂ ਮਾਫੀ ਮੰਗੀ ਕਿ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ, ਪਰ ਇਹ ਗੈਬ ਦੀ ਗੱਲ ਤੁਹਾਡੇ ਕੁੱਤੇ ਨੂੰ ਮਾਲੂਮ ਹੋ ਗਈ ਸੀ, ਤਦੇ ਉਸਨੇ ਚੌਲ ਸੁੰਘ ਕੇ ਛੱਡ ਦਿੱਤੇ ਸਨ।
ਤੋ ਇਸ ਤਰ੍ਹਾਂ ਸੁਥਰਾ ਸ਼ਾਹ ਹਰ ਰੋਜ਼ ਦਿੱਲੀ ਦੇ ਬਾਜ਼ਾਰਾਂ ਵਿੱਚ ਚੱਕਰ ਲਾਉਂਦਾ, ਕਦੀ ਦਿੱਲੀ ਦੇ ਮੰਦਰਾਂ ਅੱਗੇ ਖਲੋ ਕੇ ਉਹਨਾਂ ਬ੍ਰਾਹਮਣਾਂ ਦੇ ਪਖੰਡਾਂ ਦੇ ਪਾਜ ਉਘੇੜਦਾ, ਕਦੀ ਮੌਲਵੀਆਂ ਤੇ ਕਾਜ਼ੀਆਂ ਨਾਲ ਕਈ ਤਰ੍ਹਾਂ ਦੀਆਂ ਟੱਕਰਾਂ ਲੈਂਦਾ, ਜਿਸ ਕਰਕੇ ਦਿੱਲੀ ਦੇ ਕਾਜ਼ੀ ਨੇ ਬਾਦਸ਼ਾਹ ਅੱਗੇ ਇਸ ਦੀ ਸ਼ਿਕਾਇਤ ਕੀਤੀ ਕਿ ਇਹ ਵੀ ਇੱਕ ਕਾਫਰ ਹੈ ਜੋ ਹਿੰਦੂਆਂ ਤੇ ਮੁਸਲਮਾਨਾਂ ਦੋਹਾਂ ਦੇ ਧਰਮ ਇਮਾਨ ਦੇ ਵਿਰੁੱਧ ਗੱਲਾਂ ਕਰਦਾ ਰਹਿੰਦਾ ਹੈ। ਹੋਰ ਦਿੱਲੀ ਵਿੱਚ ਕੀ ਹੋਇਆ, ਇਹ ਕਥਾ ਆਪ ਸੰਗਤਾਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰੋਗੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।